ਗੁੜਤੀ ਜਿਨ੍ਹਾਂ ਨੂੰ ਮਿਲੀ ਖੰਡੇ ਧਾਰ ਦੀ, ਉਹ ਸਾਰ ਪਾਉਂਦੇ, ਉਹ ਸਾਰ ਪਾਉਂਦੇ ਗੁਰੂ ਦੇ ਪਿਆਰ ਦੀ।
ਓ ਮੁਕਤੀ ਪਾ ਜਾਂਦੇ ਮੌਤ ਦੇ ਜਰਮ ਤੋਂ, ਬਾਪ ਬੇਟਾ ਜਿੰਦ ਵਾਰ ਗਏ ਧਰਮ ਤੋਂ।
ਆਓ ਧੂਣੀਆਂ ਨਾ ਖੱਲ ਨੂੰ ਲਗਾਉਣ ਸੇਕ ਜੀ, ਲਾਲਚ ਜਤੀ ਦਾ ਤੋੜੇ ਨਾ ਵਿਵੇਕ ਜੀ।
ਆ ਪਾਉਂਦੇ ਨੀ ਜੁਦਾਈ ਲਾਲਚ ਸ਼ਰਮ ਤੋਂ, ਪਾਉਂਦੇ ਨੀ ਜੁਦਾਈ ਗੈਰਤ ਸ਼ਰਮ ਤੋਂ। ਬਾਪ ਬੇਟਾ ਜਿੰਦ, ਬਾਪ ਬੇਟਾ ਜਿੰਦ ਵਾਰ ਗਏ ਧਰਮ ਤੋਂ।
ਆਓ ਲਾਲ ਵਾਰ ਗੁਰਾਂ ਨੇ ਮਰਨਾ ਦੱਸਿਆ ਏ, ਸਿੱਖੀ ਲਈ ਤਾਂ ਮੌਤ ਕੋਈ ਨਾ ਸਮੱਸਿਆ।
ਓ ਰੂਹ ਨੇ ਜੁਦਾ ਹੋਣਾ, ਰੂਹ ਨੇ ਜੁਦਾ ਹੋਣਾ ਹੱਡ ਤੇ ਚਰਮ ਤੋਂ, ਬਾਪ ਬੇਟਾ ਜਿੰਦ, ਬਾਪ ਬੇਟਾ ਜਿੰਦ ਵਾਰ ਗਏ ਧਰਮ ਤੋਂ।
ਆਓ ਰੂਹ ਵਾਂਗ ਚਰਖੀ ਪਿੰਜੇ ਸਰੀਰ ਨੂੰ, ਰੂਹ ਵਾਂਗ ਚਰਖੀ ਪਿੰਜੇ ਸਰੀਰ ਨੂੰ, ਸੱਕਿਆ ਡਰਾਨਾ ਸੂਬਾ ਸੂਰਬੀਰ ਨੂੰ।
ਓ ਸਿੰਘ ਸ਼ਰਮਾਉਂਦਾ ਪਾਪ ਦੇ ਕਰਮ ਤੋਂ, ਬਾਪ ਬੇਟਾ ਜਿੰਦ, ਬਾਪ ਬੇਟਾ ਜਿੰਦ ਵਾਰ ਗਏ ਧਰਮ ਤੋਂ।
ਆ ਕੋਤਵਾਲ ਜਿਹੜਾ ਕੱਲ ਸੀ ਲਾਹੌਰ ਦੇ, ਕੋਤਵਾਲ ਜਿਹੜੇ ਕੱਲ ਸੀ ਲਾਹੌਰ ਦੇ, ਪਾਪੀਆਂ ਨੇ ਫਾਲ ਵਿੱਚ ਆ ਕੇ ਬੌਰ ਦੇ।
ਓ ਉੱਤੇ ਨੇ ਗਿਆਨੀ, ਉੱਤੇ ਨੇ ਗਿਆਨੀ ਵਹਿਮ ਤੇ ਭਰਮ ਤੋਂ, ਬਾਪ ਬੇਟਾ ਜਿੰਦ, ਬਾਪ ਬੇਟਾ ਜਿੰਦ ਵਾਰ ਗਏ ਧਰਮ ਤੋਂ।
ਸਾਰਾ ਸ਼ਹਿਰ ਜੁੜਿਆ ਛਡਾਉਣ ਵਾਸਤੇ, ਲੋਕ ਆਏ ਸੂਬੇ ਨੂੰ ਮਨਾਉਣ ਵਾਸਤੇ।
ਆਓ ਲਾਤੀ ਖੱਲ ਬੈਕਾਂ, ਲਾਤੀ ਖੱਲ ਬੈਕਾਂ ਬਦਨ ਨਰਮ ਤੋਂ, ਬਾਪ ਬੇਟਾ ਜਿੰਦ, ਬਾਪ ਬੇਟਾ ਜਿੰਦ ਵਾਰ ਗਏ ਧਰਮ ਤੋਂ। ਬਾਪ ਬੇਟਾ ਜਿੰਦ ਵਾਰ ਗਏ ਧਰਮ ਤੋਂ।
ਔ ਰੁੱਖਾਂ ਨਾਲ ਜੂੜ ਕੇ, ਰੁੱਖਾਂ ਨਾਲ ਜੂੜ ਕੇ ਕਰਨਾ ਅੱਤਾਂ ਨੂੰ, ਖਿੱਚਤਾ ਜਲਾਦਾਂ, ਖਿੱਚਤਾ ਜਲਾਦਾਂ ਫੜ ਬਾਹਾਂ ਲੱਤਾਂ ਨੂੰ।
ਓ ਕਰਦੇ ਆਰਾਮ, ਕਰਦੇ ਆਰਾਮ, ਸੱਦ ਲੈ ਹਰਮ ਤੋਂ। ਬਾਪ ਬੇਟਾ ਜਿੰਦ ਵਾਰ ਗਏ ਧਰਮ ਤੋਂ।
ਓ ਮੰਨਣਾ ਸੀ ਕਿੱਥੋਂ ਪਾਪੀ ਨਮਰੂਦ ਨੇ, ਦੋਹਾਂ ਦੇ ਉਤਾਰੇ, ਦੋਹਾਂ ਦੇ ਉਤਾਰੇ ਸੀਸ ਮਰਦੂਦ ਨੇ, ਦੋਹਾਂ ਦੇ ਉਤਾਰੇ ਸੀਸ ਮਰਦੂਦ ਨੇ।
ਓ ਬੈਂਕਾ ਇਹੋ ਸਰੀ, ਬੈਂਕਾ ਇਹੋ ਸਰੀ, ਜ਼ਈ ਆਖਾਂ ਬੇਸ਼ਰਮ ਤੋਂ। ਬਾਪ ਬੇਟਾ ਜਿੰਦ
ਵਾਰ ਗਏ ਧਰਮ ਤੋਂ, ਬਾਪ ਬੇਟਾ ਜਿੰਦ ਵਾਰ ਗਏ ਧਰਮ ਤੋਂ।
ਬਾਪ ਬੇਟਾ ਜਿੰਦ ਧਰਮ ਤੋਂ।